ਮੇਰਾ ਨਾਮ ਭਾਜੀ ਵਰੁਣ ਸ਼ਰਮਾ ਵਾ ਤੇ ਆਪਣੀ 1 ਤਰੀਕ ਦੀ ਇਹ ਜੋ ਵੀ ਸੀਨ ਕ੍ਰੀਏਟ ਹੋਇਆ ਹੋਇਆ, 1 ਤਰੀਕ 1 ਮਈ ਦਾ ਵਾ ਇਹ। ਤੇ ਵੱਡੇ ਬ੍ਰਦਰ ਤੇ ਭਾਬੀ ਮੇਰੇ ਗਾਰਡਨ ਸਿਟੀ ਰਹਿੰਦੇ ਨੇ ਸਾਹਮਣੇ ਵਾਲ, ਤੇ ਉਹਨਾਂ ਦੇ ਬੱਚੇ ਦਾ, ਛੋਟੇ ਬੱਚੇ ਆਪਸ 'ਚ ਖੇਡਦੇ ਨੇ, ਉਹਨਾਂ ਕੋਈ ਮੈਟਰ ਹੋਣਾ ਵਾ। ਤੇ ਉਹ ਜਿਨ੍ਹਾਂ ਦਾ ਬੱਚਾ ਸੀ, ਉਹ ਉਹਨਾਂ ਨਾਲ ਗੱਲ ਕਰਨ ਗਏ ਨੇ ਕਿ ਜੀ ਤੁਹਾਡੇ ਬੱਚਿਆਂ ਦੀ ਆਪਸ 'ਚ ਆਪਣੀ ਨਹੀਂ ਬਣਦੀ ਹੈਗੀ, ਕਿ ਆਪਾਂ ਚਲੋ ਬੈਟਰ ਆ ਕਿ ਆਪਾਂ ਬਹਿਸਬਾਜ਼ੀ ਨਹੀਂ ਕਰਨੀ ਹੈਗੀ, ਕਿ ਆਪਾਂ ਆਪਣੇ ਬੱਚਿਆਂ ਨੂੰ ਸਮਝਾ ਦਈਏ ਕਿ ਤੁਹਾਡਾ ਬੱਚਾ ਸਾਡੇ ਬੱਚੇ ਨਾਲ ਨਾ ਖੇਡੇ, ਸਾਡਾ ਬੱਚਾ ਤੁਹਾਡੇ ਬੱਚੇ ਨਾਲ ਨਾ ਖੇਡੇ, ਨਾਰਮਲ ਹਨਾ। ਤੇ ਇੰਨੀ ਗੱਲ ਚੱਲ ਰਹੀ ਹੈ, ਲੇਡੀਜ਼ ਦੀ ਆਪਸ 'ਚ ਗੱਲ ਚੱਲ ਰਹੀ ਆ ਤੇ ਉਹਨਾਂ ਦੇ ਹਸਬੰਡ ਸਾਈਡ ਤੇ ਖੜੇ ਆ। ਚਲੋ ਥੋੜੀ ਆਪਸ 'ਚ ਗੱਲ ਕਰ ਰਹੇ ਨੇ ਤੇ ਹਸਬੰਡ ਉਹਨਾਂ ਨਾਲ ਬੋਲ ਰਿਹਾ ਅਬਿਊਜ਼ ਕਰਕੇ ਕਿ ਇਹਨਾਂ ਕੀ ਗੱਲ ਕਰੀ ਜਾਂਦੇ, ਥੱਪੜ ਮਾਰ ਰੱਖ ਕੇ ਕੰਨ ਤੇ। ਠੀਕ ਆ ਜੀ, ਹਸਬੰਡ ਹੁਣ ਵੱਡੇ ਬ੍ਰਦਰ ਨਾਲ ਸੀਗੇ ਤੇ ਉਹਨਾਂ ਨੂੰ ਬੜਾ ਫੀਲ ਹੋਇਆ ਕਿ ਯਾਰ ਮੇਰੀ ਵਾਈਫ ਨੂੰ ਗਾਲਾਂ ਕੱਢ ਰਹੇ ਆ।
ਗੰਦੀ ਗੱਲਾਂ
ਤੇ ਉਹਨਾਂ ਨੇ ਜਦੋਂ ਅੱਗੇ ਹੋਏ ਉਹਨੂੰ ਬੋਲਣ ਲਈ ਕਿ ਤੂੰ ਯਾਰ ਆਹ ਗਾਲ ਕਿਉਂ ਕੱਢੀ ਆ, ਉਹਨੇ ਦਰਵਾਜ਼ੇ ਦੇ ਵਿੱਚ ਦੀ ਬੈਟ ਚੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਇੰਨੀ ਦੇਰ ਨੂੰ ਚਲੋ ਮੇਰੀ ਭਤੀਜੀ ਛੋਟੀ ਆ, 16 ਸਾਲ ਦੀ ਹੋਣੀ ਆ, ਉਹ ਡਰ ਗਈ ਵਿਚਾਰੀ ਹਨਾ। ਤੇ ਉਹਨੇ ਮੈਨੂੰ ਕਾਲ ਕੀਤੀ, ਕਹਿੰਦੀ ਚਾਚੂ ਐਸੇ ਕਰਕੇ ਨਾ ਪਾਪਾ ਕੋ ਮਾਰ ਦੇਂਗੇ, ਕਿ ਆਪ ਆ ਜਾਓ ਫਟਾਫਟ। ਵਿਦਇਨ 10-15 ਮਿੰਟ ਮੈਂ ਵੀ ਉੱਥੇ ਪਹੁੰਚ ਗਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਜੀ, ਮਹੱਲੇ ਦੀ ਗੱਲ ਆ, ਕਿ ਆਪਾਂ ਲੜਾਈ ਝਗੜਾ ਕਾਹਤੇ ਕਰਨਾ, ਬੱਚਿਆਂ ਨੇ ਕੱਲ੍ਹ ਨੂੰ ਫਿਰ ਇਕੱਠੇ ਖੇਡਣਾ ਵਾ। ਅਸੀਂ ਜੀ ਜਾ ਕੇ, ਮੈਂ ਸੀਗਾ, ਇੱਕ ਦੋ ਮੇਰੇ ਫਰੈਂਡ ਸੀਗੇ, ਅਸੀਂ ਗੱਲਬਾਤ ਕਰਨ ਗਏ ਆ ਖਾਲੀ ਹੱਥ। ਜੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਨਾਂ ਨੇ ਇਹ ਸ਼ੋਅ ਕੀਤਾ ਹੋਇਆ ਕਿ ਅਸੀਂ ਪਤਾ ਨਹੀਂ ਉਹਨਾਂ ਦੇ ਹਮਲਾ ਕਰਨ ਗਏ ਆ। ਜੇ ਹਮਲਾ ਕਰਨ ਜਾਂਦੇ ਤਾਂ ਆਬਵੀਅਸ ਆ ਕਿ ਅਸੀਂ ਕੋਈ ਆਪਣੇ ਕੋਲ ਹਥਿਆਰ ਹਥੂਰ ਲੈ ਕੇ ਜਾਣੇ ਸੀਗੇ।
ਉਹਨਾਂ ਨੇ ਇਹ ਕਿਹਾ ਵਾ ਕਿ ਤੂੰ ਦਾਤ ਦੂਤ ਲੈ ਕੇ ਆਇਆ।
ਹਾਂ, ਉਹ ਉਹਨਾਂ ਇਹ ਸ਼ੋਅ ਕਰ ਰਹੇ ਨੇ ਕਿ ਅਸੀਂ ਦਾਤ ਮਾਰ ਰਹੇ ਹਾਂ ਜੋ ਵੀ ਹੈ। ਤੇ ਅਸੀਂ ਉਹਨਾਂ ਕੋਲ ਗੱਲ ਕਰਨ ਗਏ ਆ, ਬਾਹਰ ਖੜੇ ਹੋ ਕੇ ਗੱਲ ਕਰ ਰਹੇ ਆ ਤੇ ਉਹ ਬੰਦਾ ਆਪਣੇ ਗੇਟ ਤੇ ਖੜਾ ਵਾ, ਭਾਜੀ ਕੋਲ ਨੂੰ ਹੋਏ ਉਹਦੇ ਨਾਲ ਗੱਲ ਕਰਨ ਨੂੰ। ਉਹਨੇ ਆਪਣੀ ਬੈਕ ਤੇ ਦਾਤ ਰੱਖਿਆ ਸੀ, ਇਸ ਬਾਰੇ ਸਾਨੂੰ ਨੋਟਿਸ 'ਚ ਨਹੀਂ ਸੀਗਾ ਕਿ ਉਹਦੇ ਕੋਲ ਦਾਤ ਹੈ। ਉਹਨੇ ਦਾਤ ਮਾਰਿਆ ਭਾਈ ਦੇ ਸਿਰ ਤੇ। ਲੱਕੀਲੀ ਉਹਨਾਂ ਦੀ ਕਿਸਮਤ ਚਲੋ ਅੱਛੀ ਕਹਿ ਸਕਦੇ ਹਾਂ ਆਪਾਂ, ਉਹਨਾਂ ਨੇ ਸਿਰ ਪਿੱਛੇ ਕੀਤਾ ਉਹਨਾਂ ਦੇ ਹੈੱਡ ਤੇ, ਆਹ ਦਾਤ ਫੜਿਆ ਜੀ ਬੰਦੇ ਨੇ ਗੇਟ ਦੇ ਮੂਹਰੇ। ਮਹੱਲੇ ਦੀ ਲੜਾਈ ਤੁਸੀਂ ਆਪ ਸੋਚ ਲਓ ਕਿ ਨਾਰਮਲ ਟਾਕ ਕਰਕੇ ਆਪਾਂ ਇਹਨੂੰ ਸੋਲਵ ਕਰ ਸਕਦੇ ਹਾਂ। ਉਹ ਬੰਦੇ ਨੇ ਦਾਤ ਮਾਰਿਆ ਸਿੱਧਾ, ਉਹ ਬੰਦੇ ਦੀ ਇੰਟੈਂਸ਼ਨ ਸੋਚ ਲਓ ਕਿੰਨੀ ਹੋਊਗੀ।
ਤੇ ਤੁਹਾਡੇ ਭਾਬੀ ਜੀ ਤੇ ਵੀ ਫਾਇਰ ਕੀਤਾ ਉਹਨਾਂ ਨੇ?
ਭਾਬੀ ਜੀ ਦੇ ਜੀ ਉਸ ਤੋਂ ਬਾਅਦ ਚੋਂ ਮੈਂ ਤੁਹਾਨੂੰ ਸਾਰਾ ਮੈਟਰ ਕਲੀਅਰ ਕਰ ਦਿੰਦਾ ਵਾਂ। ਉਸ ਤੋਂ ਬਾਅਦ ਚੋਂ ਜੀ ਅਸੀਂ, ਉਹਨੇ ਜਦੋਂ ਦਾਤ ਮਾਰਿਆ, ਭਰਾ ਦੇ ਬਲੱਡ ਆਉਣ ਲੱਗ ਗਿਆ ਤੇ ਅਸੀਂ ਉਹਨਾਂ ਦੇ ਘਰ ਦੇ, ਸਾਡੇ ਕੋਲ ਕੋਈ ਹਥਿਆਰ ਨਹੀਂ, ਕੋਈ ਕੁਛ ਨਹੀਂ, ਉਹਨਾਂ ਦੇ ਘਰ ਦੇ ਬਾਹਰ ਇੱਕ ਪਾਈਪ ਲੱਗਾ ਸੀ ਜਿਹਨੇ ਕਿ ਸਾਡੀ ਜਾਨ ਬਚਾ ਲਈ। ਮੈਂ ਇਹ ਕਹਿ ਸਕਦਾ ਕਿ ਉਹ ਜੇ ਪਾਈਪ ਮੇਰੇ ਹੱਥ 'ਚ ਨਾ ਹੁੰਦਾ, ਸ਼ਾਇਦ ਉਹ ਮੇਰੇ ਤੇ ਬਾਹਰ ਆ ਕੇ ਦਾਤ ਮਾਰ ਸਕਦੇ ਸਾਡੇ। ਜਦੋਂ ਉਹ ਪਾਈਪ ਮੈਂ ਪੱਟਿਆ ਵਾ, ਉਹਨੂੰ ਥੋੜਾ ਹੋ ਗਿਆ ਕਿ ਇਹਨਾਂ ਕੋਈ ਸਮਾਨ ਆ ਗਿਆ, ਤਾਂ ਉਹ ਅੰਦਰ ਖੜਾ ਹੋ ਗਿਆ ਬੰਦਾ।
ਉਹ ਪਾਈਪ ਪੱਟ ਕੇ ਅਸੀਂ ਜਦ ਕੋਲ ਖੜਾ ਕਰ ਲਿਆ ਆਪਦੇ, ਉਹਨੇ ਕੀ ਕੀਤਾ ਫਿਰ ਅੰਦਰੋਂ ਨਾ ਸਾਡੇ ਇੱਟਾਂ ਮਾਰਨ ਲੱਗ ਗਿਆ। ਜਦੋਂ ਉਹਨੇ ਅੰਦਰੋਂ ਇੱਟਾਂ ਮਾਰੀਆਂ, ਜਵਾਬੀ ਅਸੀਂ ਵੀ ਚਲੋ ਡਿਫੈਂਸ ਵਿੱਚ ਅਸੀਂ ਵੀ ਉਹਦੇ ਇੱਟਾਂ ਮਾਰ ਕੇ ਅਸੀਂ ਵਾਪਸ ਘਰ ਨੂੰ ਮੁੜ ਗਏ। ਅਸੀਂ ਕਿਹਾ ਚਲੋ ਹੁਣ ਹੋ ਗਿਆ, ਚਲੋ ਜੋ ਵੀ ਆ ਬਾਅਦ ਚੋਂ ਦੇਖਦੇ ਹਾਂ ਕੀ ਕਰਨਾ ਕੀ ਨਹੀਂ। ਇੰਨੀ ਦੇਰ ਨੂੰ ਅਸੀਂ ਵਾਪਸ ਜਾਂਦੇ ਪਏ ਹਾਂ, ਇਹ ਭਾਜੀ ਨੇ ਇਹ ਕਹਿੰਦੇ ਪਏ ਨੇ ਕਿ ਮੈਂ ਜੀ ਬੜਾ ਨਾਰਮਲ ਵੇ ਨਾਲ ਉਹਨਾਂ ਨਾਲ ਗੱਲ ਕਰਨ ਗਿਆ ਸੀ।
ਨੇ ਹੱਥਾ ਗਿਆ ਸੀ।
ਤੇ ਆਹ ਨਾਰਮਲ ਵੇ ਆ ਜੀ ਗੱਲ ਕਰਨ ਦਾ ਬੰਦੇ ਦਾ। ਕਿਹੜਾ ਬੰਦਾ ਕਹਿ ਦੂਗਾ ਕਿ ਹਾਂ ਵੀ ਇਹ ਬੰਦਾ ਆ ਕੇ ਸਾਡੇ ਸਿਰ ਤੇ ਕਿਰਪਾਨ ਨਹੀਂ ਮਾਰੂਗਾ? ਇਹ ਤਾਂ ਸਾਡੀ ਕਿਸਮਤ ਵਧੀਆ ਸੀ ਕਿ ਅਸੀਂ ਇਹ ਤੋਂ ਕਿਰਪਾਨ ਖੋਹ ਲਈ। ਇਹ ਤੋਂ ਕਿਰਪਾਨ ਵੀ ਖੋਹੀ ਆ, ਇਹਦੇ ਵੱਡੇ ਭਰਾ ਕੋਲ ਦਾਤ ਸੀਗਾ ਜੀ, ਉਹ ਵੀ ਖੋਹਿਆ ਸੀ।
ਤੇ ਜਿਹੜੇ ਸਮਾਨ ਖੋਇਆ ਇਹਨਾਂ ਕੋਲੋਂ, ਕਿਰਪਾਨ ਖੋਈ ਹੈ, ਕਿੰਨਾ ਕਿੰਨਾ ਦੇ ਹਵਾਲੇ ਕੀਤੀ ਉਹ?
ਉਹ ਪੁਲਿਸ ਵਾਲਿਆਂ ਨੂੰ ਦਿੱਤੀ ਹੈ ਜੀ ਅਸੀਂ।
ਤੁਸੀਂ ਆਪ ਦਿੱਤੀ ਹੈ?
ਆਪ ਦਿੱਤੀ ਆ ਜੀ। ਉਹ ਜਿਹੜੀ ਇਹ ਚੀਜ਼ ਦਿੱਤੀ ਆ ਇਹਨਾਂ ਤੋਂ, ਇਹੀ ਪੁਲਿਸ ਵਾਲਿਆਂ ਤੋਂ ਇਹੀ ਬਰਾਮਦ ਹੋਈ ਹੈ ਜੀ।
ਪੁਲਿਸ ਵੀ ਅਸੀਂ ਬੁਲਾਈ।
ਉਹਨਾਂ ਨੇ ਏਅਰ ਗਨ ਨਾਲ ਫਾਇਰ ਕੀਤਾ, ਜੋ ਕਿ ਤੁਹਾਨੂੰ ਆਲਰੇਡੀ ਦਿਖਾ ਚੁੱਕੇ ਆ। ਹਜੇ ਤੱਕ ਉਹਨਾਂ ਕੋਈ ਏਅਰ ਗਨ ਬਰਾਮਦ ਨਹੀਂ ਹੋਈ। ਉਹ ਵੀ ਸਾਨੂੰ ਲੱਗਦਾ ਕਿ ਸਾਨੂੰ ਉਹਨਾਂ ਤੋਂ ਮਿੰਨਤਾਂ ਕਰਕੇ ਮੰਗਣੀ ਪੈਣੀ ਆ ਕਿ ਬਾਈ ਜੀ ਏਅਰ ਗਨ ਵੀ ਦੇ ਦਿਓ ਸਾਨੂੰ, ਹਨਾ। ਆਹ ਮੰਗਲ ਸੂਤਰ ਨਾ ਹੁੰਦਾ ਜੀ, ਬਾਈ ਚਾਂਸ ਉਹ ਗੋਲੀ ਦੀ ਫੋਰਸ ਇੰਨੀ ਜ਼ਿਆਦਾ ਸੀਗੀ ਕਿ ਉਹਨੇ ਇੰਨਾ ਹਾਰਮ ਕੀਤਾ ਕਿ ਨਿਕਲ ਨਹੀਂ ਰਹੀ ਹੱਥ ਨਾਲ।
ਹਾਰਟ 'ਚ ਵੱਜਣਾ ਸੀਗਾ।
15 ਦਿਨ ਹੋ ਗਏ ਅੱਜ ਇਹਨੂੰ, ਕੋਈ ਪਰਚਾ ਨਹੀਂ ਹੈ, ਕੋਈ ਕੁਛ ਨਹੀਂ ਹੈਗਾ, ਨਿਸ਼ਾਨ ਬਣਿਆ ਹੋਇਆ ਵਾ। ਜੇ ਬਾਈ ਚਾਂਸ ਇਹ ਚੈਸਟ ਦੇ ਅੰਦਰ ਚਲਾ ਜਾਂਦਾ ਤੇ ਉਹਦਾ ਕੀ ਸੋਲੂਸ਼ਨ ਆ ਸੀ ਆਪਣੇ ਲਈ?
ਠੀਕ ਹੈ।
ਹੋ
ਪਰ ਉਲਟਾ ਆਪਣੇ ਤੇ ਕਾਰਵਾਈ ਪਾਈ ਜਾ ਰਹੀ ਹੈ।
ਹੁਣ ਤੁਸੀਂ ਕੋਈ ਕੰਪਲੇਂਟ ਨਹੀਂ ਕੀਤੀ?
ਕੰਪਲੇਂਟ ਜੀ ਇੱਕ ਤਰੀਕ ਦੀ ਕੀਤੀ ਹੋਈ ਆ ਅਸੀਂ, ਇੱਕ ਤਰੀਕ ਦੀ ਕੰਪਲੇਂਟ ਗਈ ਹੋਈ ਆ।
ਦਰਖਾਸਤ ਇੱਕ ਤਰੀਕ ਦੀ ਗਈ ਹੋਈ ਜੀ।
ਜਾਂਦੇ ਆ ਅਸੀਂ, ਕੋਈ ਨਹੀਂ ਜੀ ਕਾਰਵਾਈ ਕਰਦੇ ਆ ਜੀ, ਕੋਈ ਨਹੀਂ ਕਰਦੇ ਆ, ਅਸੀਂ ਬੁਲਾਉਂਦੇ ਆ ਜੀ, ਐਂ ਕਰਦੇ ਆ, ਜੈ ਕਰਦੇ ਆ।
ਕਮਿਸ਼ਨਰ ਸਾਹਿਬ ਨਾਲ ਮੁਲਾਕਾਤ ਨਹੀਂ ਹੋਈ ਤੁਹਾਡੀ?
ਅਸੀਂ ਜੀ ਇਹ ਮੈਟਰ ਸਾਨੂੰ ਨਾ ਪਹਿਲੀ ਗੱਲ ਤਾਂ ਪਤਾ ਹੀ ਨਹੀਂ ਸੀ ਕਿ ਗਲੀ ਮਹੱਲੇ ਦੀ ਗੱਲ ਆ, ਇਹ ਨਾਰਮਲ ਗੱਲ ਤੋਂ ਐਡੀ ਵੱਡੀ ਗੱਲ ਬਣ ਜੂ, ਸਾਡੇ ਨੌਲੇਜ 'ਚ ਨਹੀਂ ਸੀਗੀ।
ਨਹੀਂ, ਅਸੀਂ ਅੱਜ ਜਾਵਾਂਗੇ।
ਸਾਨੂੰ ਐ ਸੀ ਚਲੋ ਲੜਾਈ ਹੋ ਗਈ, ਇੰਨਾ ਕੁਝ ਹੋਣ ਤੋਂ ਬਾਅਦ ਚੋਂ ਅਸੀਂ ਤਾਂ ਵੀ ਉਹਨੂੰ ਕਿਹਾ ਕਿ ਜੀ ਬਣਦੀ ਕਾਰਵਾਈ ਕਰੋ ਉੱਤੇ। ਉਹ ਸਾਨੂੰ ਇਹੀ ਦਿਲਾਸਾ ਦਿੰਦੇ ਰਹੇ ਨੇ, ਕੋਈ ਗੱਲ ਨਹੀਂ ਘਰੇ ਜਾ ਕੇ ਬੈਠੋ, ਤੁਹਾਡੀ ਕਾਰਵਾਈ ਕਰਦੇ ਆ। ਹੁਣ ਸਾਨੂੰ ਅੱਜ ਪਤਾ ਲੱਗ ਰਿਹਾ ਵਾ ਕਿ ਸਾਡੇ ਤੇ ਆਲਰੇਡੀ ਉਹਨਾਂ ਨੇ ਪਰਚਾ ਪਵਾਤਾ ਵਾ, ਜਦਕਿ ਸਾਡੇ ਵੱਲੋਂ ਪਰਚਾ ਉਹਨਾਂ ਤੇ ਬਣਨਾ ਚਾਹੀਦਾ, ਉਹਨਾਂ ਨੇ ਉਲਟਾ ਝੂਠਾ ਪਰਚਾ ਸਾਡੇ ਤੇ ਪਵਾਇਆ ਹੈ।
307 ਬਣਨੇ ਚਾਹੀਦਾ ਹੈ।
ਠੀਕ ਹੈ।
ਕਿਹਦਾ ਕਿਹਦਾ ਨਾਮ ਆ ਪਰਚੇ 'ਚ ਤੁਹਾਡੇ?
ਪਰਚੇ ਜੀ ਮੇਰਾ ਨਾਮ ਦਿੱਤਾ ਹੈ ਵਰੁਣ ਸ਼ਰਮਾ, ਵਿਕਰਮਜੀਤ ਸ਼ਰਮਾ ਤੇ ਮੇਰੇ ਭਾਬੀ ਜੀ ਨੇ ਪੂਜਾ ਸ਼ਰਮਾ, ਉਹਨਾਂ ਨਾਮ ਦਿੱਤਾ ਹੈ। ਜਦ ਕਿ ਸਾਡੇ ਕੋਲ ਵੀਡੀਓ ਪਈ ਆ, ਉਹਨਾਂ ਤੋਂ ਕੋਈ ਇਹੋ ਜਿਹੀ ਵੀਡੀਓ ਨਹੀਂ। ਚਲੋ ਸਾਡੀ ਹੱਥੋਂ ਪਾਈ ਹੋਈ ਆ, ਬੰਦਿਆਂ ਦੀ ਹੋਈ ਆ, ਭਾਬੀ ਜੀ ਦੀ ਕੋਈ ਇਹੋ ਜਿਹੀ ਵੀਡੀਓ ਨਹੀਂ ਆਈ ਕਿ ਇਹਨਾਂ ਨੇ ਕਿਸੇ ਦੇ ਹੱਥ ਚੱਕਿਆ ਹੋਵੇ, ਕਿਸੇ ਦੇ ਕੋਈ ਹਾਰਮ ਕੀਤਾ ਹੋਵੇ।
ਤੇ ਸਮਾਨ ਤੋੜਿਆ ਹੋਵੇ।
ਸਾਡੇ ਕੋਲ ਉਹਨਾਂ ਦੀ ਵਾਈਫ ਦੀ ਵੀਡੀਓ ਪਈ ਆ ਕਿ ਜੋ ਉਹ ਡੰਡੇ ਲੈ ਕੇ ਸਾਡੀਆਂ ਕਾਰਾਂ ਭੰਨਦੀ ਪਈ ਆ, ਉਹਨਾਂ ਦੀ ਲੇਡੀਜ਼ ਘਰ ਦੀ ਕਾਰਾਂ ਭੰਨਦੀ ਪਈ ਆ, ਐਕਟਿਵਾ ਤੋੜਦੇ ਪਏ ਨੇ,
ਐਕਟਿਵਾ ਤੋੜ ਰਹੇ ਨੇ, ਸ਼ੀਸ਼ਾ ਤੋੜ ਰਹੇ।
ਮਹਿਲਾ ਵੱਲੋਂ ਕੀਤਾ ਗਿਆ ਇਹ ਹਮਲਾ ਜਿਹੜਾ ਤੋੜ ਭੰਨ ਦਾ?
ਜੋ ਪਲਾਂਟਸ ਨੂੰ
ਬਿਲਕੁਲ ਜੀ, ਬਿਲਕੁਲ।
ਮਹਿਲਾ ਵਿੱਚ ਇਨਵੋਲਵ ਨੇ ਜੀ, ਉਹਨਾਂ ਦੇ ਵਾਈਫ ਵੀ ਆਏ ਹੋਏ ਨੇ ਨਾਲ ਹਮਲਾ ਕਰਨ ਲਈ।
ਮਹਿਲਾ ਵੱਲੋਂ ਜੀ।
ਤੁਸੀਂ ਵੀਡੀਓ ਦਿੱਤੀ
ਕੋਈ ਸੀਸੀ ਕੈਮਰਾ ਫੁਟੇਜ?
ਹਾਂ, ਬਿਲਕੁਲ ਵੀਡੀਓ ਹੈ ਸਾਡੇ ਕੋਲ।
ਪੁਲਿਸ ਨੂੰ?
ਵੀਡੀਓ ਸਰ ਤੁਹਾਨੂੰ ਵੀ ਦਿਖਾ ਦਾਂਗੇ, ਤੁਹਾਨੂੰ ਵੀ ਇਹ ਸ਼ੇਅਰ ਕਰ ਦਿੰਦੇ ਆ। ਸਾਰੀਆਂ ਵੀਡੀਓ, ਸਾਰੇ ਆਹ ਡਿਟੇਲ ਸਾਰੀਆਂ ਪਹੁੰਚੀਆਂ ਹੋਈਆਂ ਨੇ।
SHO ਸਾਹਿਬ ਨੂੰ।
ਠੀਕ।
ਬਹੁਤ thank you ਜੀ।
ਹਾਂਜੀ ਸਰ, ਮੇਰਾ ਨਾਮ ਪੂਜਾ ਸ਼ਰਮਾ ਹੈ। ਸਾਡਾ ਸਰ ਇੱਕ ਬੱਚਿਆਂ ਦਾ ਬਹੁਤ ਝਗੜਾ ਵੀ ਨਹੀਂ ਸੀਗਾ, ਜਸਟ ਸਿਰਫ ਜਿਹੜੀ ਬੱਚਿਆਂ ਦੀ ਬਹੁਤ ਛੋਟੀ ਜਿਹੀ ਗੱਲਾਂ ਹੁੰਦੀਆਂ ਨੇ ਨਾ, ਉਹਦੇ ਤੇ ਮੈਂ ਉਹਨਾਂ ਦੀ ਵਾਈਫ ਨੂੰ, ਸੁਖਵਿੰਦਰ ਸਿੰਘ ਦੀ ਵਾਈਫ ਨੂੰ ਇਹ ਕਹਿਣ ਗਈ ਹਾਂ ਕਿ ਤੁਸੀਂ ਆਪਣਾ ਬੇਟਾ ਮੇਰੇ ਬੇਟੇ ਨਾਲ ਨਾ ਖੇਲਣ ਦਿਓ, ਮੈਂ ਤੁਹਾਡਾ ਨਹੀਂ, ਮੇਰਾ ਬੇਟਾ ਤੁਹਾਡੇ ਬੇਟੇ ਨਾਲ ਨਹੀਂ ਖੇਲੂਗਾ ਜੇ ਆਪਣੇ ਬੱਚਿਆਂ ਦੀ ਨਹੀਂ ਬਣਦੀ ਹੈ।
ਇਸ ਦੌਰਾਨ ਸਰ ਉਹਦੇ ਹਸਬੈਂਡ ਨੇ ਮੈਨੂੰ ਇੰਨੀ ਕੁ ਗੰਦੀਆਂ ਗਾਲਾਂ ਕੱਢੀਆਂ, ਇੰਨੇ ਕੁ ਅਬਿਊਜ਼ ਵਰਡਸ ਯੂਜ਼ ਕੀਤੇ ਕਿ ਜਿਹੜੇ ਕਿ ਮੈਂ ਮੀਡੀਆ 'ਤੇ ਯੂਜ਼ ਵੀ ਨਹੀਂ ਕਰ ਸਕਦੀ। ਔਰ ਉਹਨਾਂ ਨੇ ਜਾਤੀਵਾਦ ਵੀ ਕੀਤਾ, ਜਦ ਕਿ ਅਸੀਂ ਜਾਤ ਦੇ ਬਾਹਮਣ ਹਾਂ, ਔਰ ਉਹਨਾਂ ਨੇ ਬਾਲਮੀਕੀ ਭਰਾਵਾਂ ਦਾ ਨਾਮ ਲੈ ਲੈ ਕੇ ਇੰਨਾ ਕੁ ਬੋਲਿਆ ਨਾ, ਤੁਸੀਂ ਚੂੜੇ ਵਸ ਗਏ ਇੱਥੇ ਆ ਕੇ, ਤੁਸੀਂ ਚਮਾਰ ਵਸ ਗਏ। ਇਹ ਗੱਲਾਂ ਤੋਂ ਬਾਅਦ ਉਹਨਾਂ ਨੇ ਬੈਟ ਔਰ ਦਾਤ ਦੇ ਨਾਲ ਮੇਰੇ ਹਸਬੈਂਡ 'ਤੇ ਹਮਲਾ ਕੀਤਾ, ਜਿਸ ਦੌਰਾਨ ਮੇਰੀ ਬੇਟੀ ਨੇ ਡਰਦੇ ਹੋਏ ਮੇਰੇ ਦੇਵਰ ਨੂੰ ਕਾਲ ਕੀਤੀ ਕਿ ਚਾਚੂ, ਉਹਨਾਂ ਨੇ ਮੇਰੇ ਪਾਪਾ ਨੂੰ ਮਾਰਤਾ, ਤੁਸੀਂ ਫਟਾਫਟ ਆ ਜਾਓ। ਉਸ ਦੌਰਾਨ ਦੇਵਰ ਮੇਰਾ ਆਇਆ ਵਰੁਣ ਸ਼ਰਮਾ, ਜਿਹਨੇ ਕਿ ਸਿਰਫ ਇਹ ਗੱਲ ਕਹੀ ਵੀ ਭਈਆ ਆਪਣੀ ਗੱਲ ਹੋ ਕੀ ਗਈ ਹੈ, ਬੱਚਿਆਂ ਦੀ ਗੱਲ ਹੈ, ਨਾ ਖੇਲਣ ਦੇਵੋ, ਵੀ ਇਹ ਤੁਸੀਂ ਕੀ ਕਰਦੇ ਹੋ। ਜਦੋਂ ਉਹਨਾਂ ਨੇ ਦਾਤ ਮਾਰਿਆ, ਫਿਰ ਮੇਰੇ ਬ੍ਰਦਰ ਇਨ ਲਾਅ ਨੇ ਬਚਾਅ ਦੇ ਵਿੱਚ ਇੱਟ ਮਾਰੀ ਹੈ। ਇੱਟ ਵੀ ਪਹਿਲੇ ਉਹਨਾਂ ਦੇ ਅੰਦਰੋਂ ਆਈ ਹੈ ਔਰ ਉਹਨਾਂ ਦੀ ਹੀ ਵੀਡੀਓ ਦੇ ਵਿੱਚ ਹੈਗੀ ਹੈ ਜੋ ਵੀਡੀਓਜ਼ ਪਾ ਰਹੇ ਨੇ। ਉਸ ਤੋਂ ਬਾਅਦ ਉਸ ਤੋਂ ਦੌਰਾਨ ਇਹ ਗੱਲ ਹੋ ਕੇ ਅਸੀਂ ਤਿੰਨੋਂ ਆਪਣੇ ਘਰ ਨੂੰ ਜਾ ਰਹੇ ਸੀ। ਉਹਨਾਂ ਦਾ ਦੂਜਾ ਬ੍ਰਦਰ ਦਵਿੰਦਰ ਸਿੰਘ ਪਿੱਛੋਂ ਆਇਆ, ਜਦ ਕਿ ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਹੈ ਕਿ ਮੈਂ ਨਿਹੱਥਾ ਸੀਗਾ ਔਰ ਮੈਂ ਇਹਨਾਂ ਨਾਲ ਪਿਆਰ ਨਾਲ ਗੱਲ ਕਰਨ ਗਿਆ ਸੀ। ਆਹ ਨਿਹੱਥਾ ਬੰਦਾ ਸੀ, ਆ ਦੇਖੋ, ਔਰ ਇਹਦੀ ਪ੍ਰੋਪਰ ਵੀਡੀਓ ਵੀ ਹੈ ਜਿਹਦੇ 'ਚ ਕਿ ਉਹ ਮੇਰੇ ਦੇਵਰ ਤੇ ਵਾਰ ਕਰ ਰਿਹਾ ਹੈ, ਕਿਉਂਕਿ ਇਹਦੇ ਬੜੇ ਬ੍ਰਦਰ ਨੇ, ਇਹਨੇ ਛੋਟੇ ਨੇ, ਸੌਰੀ, ਸੁਖਵਿੰਦਰ ਸਿੰਘ ਨੇ, ਇਹਨੇ ਦਾਤ ਨਾਲ ਮੇਰੇ ਹਸਬੰਡ ਤੇ ਵਾਰ ਕੀਤਾ ਹੈ ਔਰ ਇਸ ਬੰਦੇ ਨੇ ਮੇਰੇ ਦੇਵਰ ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ। ਔਰ ਜਦ ਕਿ ਵੀਡੀਓ ਤੁਸੀਂ ਦੇਖ ਸਕਦੇ ਹੋ, ਮੇਰੇ ਦੇਵਰ ਨੇ ਉਹਨੂੰ ਕਹਿ ਕੇ ਕਿ ਭਾਜੀ ਆਪਾਂ ਇੱਕ ਦੂਜੇ ਨੂੰ ਜਾਣਦੇ ਹਾਂ, ਤੁਸੀਂ ਇਹ ਕੀ ਕਰ ਰਹੇ ਹੋ, ਉਹਨਾਂ ਨੇ ਹੱਥ ਨਾਲ ਫੜ ਕੇ ਪ੍ਰੋਪਰ ਵੀਡੀਓ ਇਹਨਾਂ ਦੋਨਾਂ ਨੇ ਛੁਡਾਈਆਂ। ਔਰ ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਸ ਤੋਂ ਬਾਅਦ ਵੀ ਅਸੀਂ ਆਪਣੇ ਘਰ ਅੰਦਰ ਚਲੇ ਗਏ ਹਾਂ। ਇਹਨਾਂ ਨੇ 10-12 ਮੁੰਡੇ ਬੁਲਾ ਕੇ, 10-12 ਮੁੰਡੇ ਬੁਲਾ ਕੇ ਇਹਨਾਂ ਨੇ ਸਾਡੇ ਘਰ ਤੇ ਪਥਰਾਵ ਕੀਤਾ। ਔਰ ਇਸ ਤੋਂ ਪਹਿਲੇ ਸੁਖਵਿੰਦਰ ਸਿੰਘ ਨੇ ਮੇਰੇ ਤੇ ਏਅਰ ਗਨ ਨਾਲ ਵਾਰ ਕੀਤਾ। ਅਗਰ ਮੇਰੇ ਆ ਮੰਗਲ ਸੂਤਰ ਨਹੀਂ ਪਾਇਆ ਹੁੰਦਾ ਤਾਂ ਇਹ ਸ਼ਰਲਾ ਅੱਜ ਮੇਰੀ ਬਾਡੀ ਦੇ ਅੰਦਰ ਹੁੰਦਾ।
ਲੱਗਦਾ ਵੀ ਮੰਗਲ ਸੂਤਰ ਨੇ ਇੱਕ ਤੁਹਾਡੀ ਜਾਨ ਬਚਾ ਲਈ।
ਬਿਲਕੁਲ ਜੀ ਬਿਲਕੁਲ। ਨਾਰਮਲੀ ਲੋਕ ਕਹਿੰਦੇ ਆ ਕਿ ਮੰਗਲ ਸੂਤਰ ਹਸਬੰਡ ਦੀ ਜਾਨ ਬਚਾਉਂਦਾ ਹੈ, ਬਟ ਅੱਜ ਮੇਰੇ ਮੰਗਲ ਸੂਤਰ ਨੇ ਮੇਰੀ ਜਾਨ ਬਚਾਈ ਹੈ। ਔਰ ਤੁਸੀਂ ਆਹ ਦੇਖੋ, ਅਗਰ ਮੇਰੇ ਇਹ ਚੀਜ਼ ਨਾ ਵੇਅਰ ਕੀਤੀ ਹੁੰਦੀ ਤਾਂ ਕੀ ਇਹ ਮੇਰੇ ਅੱਜ ਬਾਡੀ ਦੇ ਅੰਦਰ ਨਹੀਂ ਹੁੰਦਾ? ਇਸ ਤੋਂ ਬਾਅਦ ਸਰ ਇਹਨਾਂ ਨੇ ਬੰਦੇ ਬੁਲਾ ਕੇ, ਜਿਹਦੀਆਂ ਕਿ ਸਾਡੇ ਕੋਲ ਪ੍ਰੋਪਰ ਵੀਡੀਓ, ਇਹਨਾਂ ਦੀਆਂ ਈਵਨ ਜਨਾਨੀਆਂ ਵੀ, ਵਾਈਫਸ ਵੀ,
ਬੋਲੋ, ਉਹਨੂੰ ਰੱਖੋ ਭਾਜੀ ਆਪਣੇ ਕੋਲ ਠਹਿਰ ਕੇ।
ਇਹਨਾਂ ਦੀਆਂ ਵਾਈਫਸ ਨੇ ਵੀ, ਆਹ ਦੇਖੋ, ਇੰਨੇ ਬੰਦੇ ਬੁਲਾ ਕੇ ਸਾਡੇ ਘਰ ਤੇ ਗੱਡੀਆਂ ਤੋੜੀਆਂ, ਖੂਨੀ ਹਮਲਾ ਕੀਤਾ ਹੈ। ਔਰ ਇਹਦੇ ਵਿੱਚ ਮੈਂ ਆਪਣੇ ਬੱਚੇ ਗੁਆਂਢੀਆਂ ਦੇ ਘਰੇ ਭੇਜੇ ਨੇ ਤਾਂ ਜੋ ਕਿ ਸਾਡੇ ਅਗਰ ਸ਼ੀਸ਼ੇ ਸ਼ੂਸ਼ੇ ਟੁੱਟਣ ਤਾਂ ਮੇਰੇ ਬੱਚੇ ਹਾਰਮ ਨਾ ਹੋਣ। ਔਰ
ਤੇ ਮੈਡਮ, ਇੱਕ ਤੁਸੀਂ ਗੱਲ ਕੀਤੀ ਜਾਤੀ ਸ਼ਬਦ ਇਹਨਾਂ ਨੇ ਮਤਲਬ ਕੀਤੇ, ਤੇ ਉਹਨਾਂ ਨਾਲ ਕੋਈ ਤੁਹਾਡੇ ਕੋਲ ਲਿੰਕ ਹੈਗਾ ਜਾਂ ਜਾਤੀ ਸ਼ਬਦ ਜਿਹੜੇ ਲਿੰਕ ਇਹਨਾਂ ਨੇ ਯੂਜ਼ ਕੀਤੇ ਹੈ, ਉਹਨਾਂ ਨਾਲ ਕੋਈ ਭਾਈਚਾਰਾ ਸਾਂਝ ਹੈਗੀ ਤੁਹਾਡੀ ਕਿਸੇ ਦੇ ਨਾਲ?
ਬਿਲਕੁਲ ਜੀ ਬਿਲਕੁਲ। ਹਾਂਜੀ। ਹਾਂਜੀ। ਸਰ ਵੈਸੇ ਤਾਂ ਦੇਖੋ ਅਸੀਂ ਜਾਤੀਵਾਦ ਨੂੰ ਅਸੀਂ ਮੰਨਦੇ ਨਹੀਂ, ਅਸੀਂ ਜਾਤ ਦੇ ਬਾਹਮਣ ਆ, ਬਟ ਹੈਗੇ ਨੇ ਉੱਥੇ ਸਾਡੇ ਮਹੱਲੇ 'ਚ ਵੀ ਹੈਗੇ ਆ।
ਦੁਕਾਨ ਤੇ ਹੈਗੀ ਹੈ, ਆਂਟੀ ਸੀਗੇ, ਉਹਨਾਂ ਨੇ ਬੋਲਿਆ ਵੀ ਸੀ, ਸਾਡਾ ਪਿਆਰ ਆ ਸਾਰਿਆਂ ਨਾਲ।
ਔਰ ਉਹਨਾਂ ਨੇ ਵੀ ਇਹ ਕਿਹਾ, ਔਰ ਜਾਤ ਦੇ ਰਵਿਦਾਸੀਏ ਨੇ, ਉਹ ਵੀ ਈਵਨ ਇਹਨਾਂ ਨੂੰ ਬੋਲੇ ਨੇ ਕਿ ਤੁਸੀਂ ਇੱਕ ਤਾਂ ਗਲਤ ਤੁਸੀਂ ਗਾਲਾਂ ਕੱਢ ਰਹੇ ਹੋ ਅਗਲੇ ਦੀ ਜਨਾਨੀ ਨੂੰ, ਔਰ ਤੁਸੀਂ ਉੱਤੋਂ ਆ ਜਾਤੀਵਾਦ ਲੈ ਕੇ ਆ ਰਹੇ ਹੋ, ਸਾਨੂੰ ਤੁਸੀਂ ਅੱਜ ਤੋਂ ਬਾਅਦ ਨਾ ਬੁਲਾਈਓ, ਕਿਉਂਕਿ ਉਹ ਖੁਦ ਇਸ ਜਾਤੀ ਨੂੰ ਬਿਲੋਂਗ ਕਰਦੇ ਆ।
ਬੋਲੇ ਸੀਗੇ ਕੁੜੀ ਨੂੰ, ਬਿਲਕੁਲ।
ਵੀਡੀਓ ਹੈਗੀ ਉਹਦੀ ਕੋਈ?
ਨਹੀਂ ਸਰ, ਉਹਦੀ ਵੀਡੀਓ ਨਹੀਂ ਹੈਗੀ।
ਵੀਡੀਓ ਨਹੀਂ, ਉਹ ਵੀਡੀਓ 'ਚ ਹੈਗੇ ਨੇ, ਖੜੇ ਨੇ ਹੈ।
ਹਮਲਾ ਕਰਦੇ ਦੀ ਵੀਡੀਓ ਹੈਗੀ ਇਹਨਾਂ ਕੋਲ?
ਹਾਂਜੀ, ਹਮਲਾ ਕਰਦੇ ਦੀ ਸਰ ਸਾਡੇ ਕੋਲ ਕੱਲੀ ਕੱਲੀ ਵੀਡੀਓ ਪਈ ਹੈ।
ਹਾਂ, ਹਮਲਾ ਕਰਦੇ ਬਹੁਤ ਵੀਡੀਓ ਜੀ। ਬਿਲਕੁਲ।
ਔਰ ਸਰ ਇਹ ਬੰਦੇ ਦੀ ਕੱਲੇ ਸਾਡੇ ਨਾਲ ਨਹੀਂ ਲੜਾਈ ਹੋਈ ਹੈਗੀ, ਇਹਨਾਂ ਦੀ ਮਹੱਲੇ 'ਚ ਇੱਕ ਉੱਥੇ ਹੀ ਘਰ ਦੇ ਸਾਹਮਣੇ ਇੱਕ ਹੋਰ ਇੰਡਸਟਰੀਅਲਸ ਨੇ, ਉਹਨਾਂ ਦਾ ਨਾਮ ਹੈ ਸੰਤੋਸ਼ ਜੀ। ਉਹਨਾਂ ਨੇ ਹੋਲੀ ਨੂੰ ਉਹਨਾਂ ਦੇ ਘਰੇ ਫੰਕਸ਼ਨ ਸੀਗਾ, ਇਹਨੇ ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ। ਉਹ ਆਪਣੇ ਘਰ ਦੇ ਅੰਦਰ ਹੋਲੀ ਸੈਲੀਬ੍ਰੇਟ ਕਰ ਰਹੇ ਆ, ਇਹ ਉਹਨਾਂ ਦੀ ਵਾਈਫ ਨੂੰ ਕਹਿੰਦਾ ਕਿ ਤੁਸੀਂ ਇਹ ਗਾਣੇ ਬੰਦ ਕਰਨੇ ਕਿ ਮੈਂ ਗੋਲੀ ਚਲਾਵਾਂ। ਇੱਕ ਇਹਨਾਂ ਦਾ ਇਨਸੀਡੈਂਟ ਉਹ ਹੈ ਔਰ ਦੂਜਾ ਆਂਡ ਪਿੱਛੇ ਸਾਡੇ ਜੀ ਖੇਤ, ਹਾਂ, ਇੱਕ ਇਹਨਾਂ ਦੇ ਫਾਦਰ ਸਾਹਿਬ ਦਾ ਕੇਸ ਹੈ।
ਫਾਦਰ ਸਾਹਿਬ ਦੀ
ਇਹ ਬੰਦੇ ਨੇ ਪੈਨਸ਼ਨ ਦੇ ਕਰਕੇ ਆਪਣੇ ਫਾਦਰ ਸਾਹਿਬ ਨੂੰ ਵੀ ਦਾਤ ਮਾਰੇ ਹੋਏ ਆ।
4.5 ਵਜੇ।
ਸਰ ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਕੋਲ ਇੰਨੇ ਐਵੀਡੈਂਸ ਨੇ, ਫਿਰ ਵੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਪਾਈ ਜਾ ਰਹੀ। ਉਲਟਾ ਮੇਰੇ ਦੇਵਰ ਤੇ ਔਰ ਮੇਰੇ ਹਸਬੰਡ ਤੇ ਔਰ ਮੇਰੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹਨਾਂ ਨੇ ਝੂਠੀ ਰਿਪੋਰਟ ਬਣਵਾਈ ਹੈ ਕਿ ਜੀ ਇਹਨਾਂ ਨੂੰ ਇੰਨੇ ਕੁ ਡੇਂਜਰ ਹੈ ਉਹ ਬੰਦਾ ਕਿ ਉਹ ਮਰਨ ਪੈਰੇ ਸੀਗਾ। ਸਰ ਜੇ ਉਹ ਮਰਨ ਪੈਰੇ ਬੰਦਾ ਸੀਗਾ ਤਾਂ ਤੁਸੀਂ ਮੈਨੂੰ ਇਹ ਦੱਸ ਦਿਓ, ਆ ਮੇਰੇ ਕੋਲ ਵੀਡੀਓ ਹੈ, ਜਿਹੜਾ ਬੰਦਾ ਇੰਨਾ ਸੀਰੀਅਸ ਕੰਡੀਸ਼ਨ 'ਚ ਹੋਵੇ, ਇਹ ਨਹੀਂ ਹੈ, ਇੰਨੀ ਸੀਰੀਅਸ ਕੰਡੀਸ਼ਨ 'ਚ ਹੋਵੇ, ਕੀ ਉਹ ਬਾਅਦ 'ਚੋਂ ਹਮਲਾ ਕਰ ਸਕਦਾ ਹੈ, ਗੱਡੀਆਂ ਤੋੜ ਭੰਨ ਕਰ ਸਕਦਾ ਹੈ, ਸਾਡੇ ਘਰ ਤੇ ਹਮਲਾ ਕਰ ਸਕਦਾ ਹੈ?
ਨਹੀਂ ਕਰਦਾ।
ਦਵਿੰਦਰ ਸਿੰਘ ਆ ਵਿੱਚ ਖੜਾ ਹੈ ਔਰ ਉਹਨਾਂ ਦੀ ਵਾਈਫ ਹੈ, ਉਹਨਾਂ ਦਾ ਬੇਟਾ ਹੈ। ਇਹ ਮੈਨੂੰ ਦੱਸੋ ਜੇ ਬੰਦਾ, ਔਰ ਇਹ 2 ਦਿਨ ਬਾਅਦ ਐਡਮਿਟ ਹੋਇਆ ਹੈ, ਜਿਹੜਾ ਬੰਦਾ ਮਰਨ ਦੇ ਪੈਰੇ ਉਹ ਤਾਂ ਔਨ the spot ਹੋਊਗਾ। ਔਰ ਸਰ ਇਹਨਾਂ ਦੀ ਫੈਮਿਲੀ ਮੈਂਬਰ ਦੇਖੋ, ਅਗਰ ਅਸੀਂ ਇਹਨਾਂ ਦੇ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਕਿ ਉਹਨੂੰ ਪਰਮਾਤਮਾ ਵੀ ਨਹੀਂ ਬਚਾ ਸਕ ਰਿਹਾ ਸੀ, ਇਹ ਫਿਰ ਵੀ ਸਾਡੇ ਨਾਲ ਲੜ ਰਹੇ ਨੇ ਇਸ ਟਾਈਮ, ਉਹਨੂੰ ਮੈਡੀਕਲ ਹੈਲਪ ਨਹੀਂ ਦੇ ਰਹੇ।
ਕੋਈ ਲੱਗਦਾ ਕੋਈ ਪੋਲੀਟੀਕਲ ਹੱਥ ਹੈ ਕੋਈ?
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਜੀ ਹੈ ਸਰ, ਕਿਉਂਕਿ 15 ਦਿਨ ਇਸ ਗੱਲ ਨੂੰ ਹੋ ਗਏ। ਜਿਸ ਦਿਨ ਦਾ ਮੁੱਦਾ ਹੈ ਉਸ ਦਿਨ ਮੇਰੇ ਬੇਟੇ ਦਾ ਬਰਥਡੇ ਸੀਗਾ, ਇੱਕ ਉਸ ਦਿਨ ਲੇਬਰ ਡੇ ਸੀਗਾ। ਸਰ ਇੱਕ ਤਾਂ ਇਹਨਾਂ ਨੇ ਸਾਡਾ ਬੱਚੇ ਦਾ, ਮੇਰੇ ਬੱਚੇ ਦਾ ਬਰਥਡੇ ਵੀ ਸਪੋਇਲ ਕੀਤਾ, ਦੂਜਾ ਅੱਜ 15 ਦਿਨ ਹੋ ਗਏ, 15 ਦਿਨ ਬਾਅਦ ਇਹਨਾਂ ਨੇ ਸਾਡੇ ਉੱਤੇ ਉਲਟੀ FIR ਕੀਤੀ ਹੈ, ਔਰ ਜਦ ਕਿ ਸਾਡੇ ਕੋਲ ਕੋਈ ਹਥਿਆਰ ਨਹੀਂ ਹੈ।
ਬੰਦੇ ਘੁਮਾਉਂਦੇ ਰਹੇ।
ਕਿਹੜੇ ਥਾਣੇ ਦਾ ਮਾਮਲਾ ਜੀ?
ਸਰ ਇਹ ਸਾਹਨੇਵਾਲ ਥਾਣੇ ਦਾ।
ਥਾਣੇ SHO ਕੀ ਕਹਿ ਰਿਹਾ ਇਸ ਮਾਮਲੇ?
ਸਰ SHO ਸਾਹਿਬ ਕੋਲ ਵੀ ਇਹਦੇ ਨਾਲ ਦੇ, ਤੁਹਾਡੇ ਕੋਲ ਤਾਂ ਸਿਰਫ 4-5 ਪ੍ਰਿੰਟ ਨੇ, ਉਹਨਾਂ ਕੋਲ ਘੱਟੋ ਘੱਟ 25 ਤੋਂ 30 ਪ੍ਰਿੰਟ ਉਹਨਾਂ ਦੇ ਕੋਲ ਹੈਗੇ ਆ, ਪੈਨ ਡਰਾਈਵ ਹੈ, ਉਹਨਾਂ ਨੇ ਹਾਲੇ ਤੱਕ ਕੁਝ ਨਹੀਂ ਹੋਇਆ।
ਵੀਡੀਓ ਵੀ ਦਿੱਤੀ ਹੋਈ ਹੈ।
ਇਹਦੇ ਵਿੱਚ ਹੀ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, 1 ਤਰੀਕ 2000 1/5/2025 ਨੂੰ ਗਾਰਡਨ ਸਿਟੀ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਬਾਬਤ ਦੋਨਾਂ ਪਾਰਟੀਆਂ ਨੇ ਆਪਦੀ ਆਪਦੀ MLR ਪੇਸ਼ ਕਰੀ ਸੀਗੀ ਤੇ ਦਵਿੰਦਰ ਸਿੰਘ ਦੀ ਜੋ MLR ਸੀਗੀ, ਉਹਦੇ ਵਿੱਚ ਚਾਰ ਸੱਟਾਂ ਦੱਸੀਆਂ ਗਈਆਂ ਸਨ ਤੇ ਦੋ ਦਾ ਓਪੀਨੀਅਨ ਹਲੇ ਪੈਂਡਿੰਗ ਸੀਗਾ। ਤੇ ਜਦੋਂ 15 ਤਰੀਕ ਨੂੰ ਇਹਨਾਂ ਸੱਟਾਂ ਦਾ ਓਪੀਨੀਅਨ ਆਇਆ ਤਾਂ FIR number, Davinder Singh ਦੇ ਬਿਆਨ ਤੇ FIR number 99 ਅਧੀਨ ਧਾਰਾ 115 ਜਿਮਨ 2, 117 ਜਿਮਨ 1, 191 ਜਿਮਨ 3 BNS launch ਕਰੀ ਗਈ।
ਇਸ ਤਰ੍ਹਾਂ ਇਹਦੇ ਵਿੱਚ ਜਿਹੜੀਆਂ ਨੰਗੀਆਂ ਕਿਰਪਾਨਾਂ ਲੈ ਕੇ ਹਮਲਾ ਕਰ ਰਹੇ ਨੇ, ਸੀਸੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਹੈ, ਲੱਗਦਾ ਕਿ ਦੋਨਾਂ ਪਾਰਟੀਆਂ ਤੇ ਕਾਰਵਾਈ ਕੀਤੀ ਜਾਊਗੀ ਇੱਕ ਸਾਥ?
ਹਾਂਜੀ, ਬਿਲਕੁਲ। ਅਸੀਂ ਉਹਨਾਂ ਦੂਜੀ ਪਾਰਟੀ ਨੂੰ ਵੀ ਹਦਾਇਤ ਕਰੀ ਸੀਗੀ ਵੀ ਆਪਦਾ ਤੁਸੀਂ ਬਿਆਨ ਆ ਜਿਹੜਾ ਆ ਕੇ ਤਹਿਰੀਰ ਕਰਾਓ, ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ, ਜੋ ਵੀ ਕਾਨੂੰਨੀ ਕਾਨੂੰਨ ਦੇ ਹਿਸਾਬ ਨਾਲ ਜੋ ਵੀ ਬਣਦੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਸਰ,
ਪਰਿਵਾਰ ਦਾ ਇਹ ਕਹਿਣਾ ਜੀ, ਪੋਲੀਟੀਕਲ ਸ਼ਹਿ ਦੇ ਹੇਠ ਸਾਡੇ ਤੇ ਜਿਹੜੀ ਕਾਰਵਾਈ ਹੋਈ ਹੈ ਤੇ ਸਾਡੇ ਆਪਾਂ ਬਿਆਨ ਦਰਜ ਕਰਾਏ ਹੋਏ ਨੇ, ਵੀਡੀਓ ਵੀ ਦਿੱਤੀ ਹੋਈ ਹੈ, ਪਰ ਉਸ ਦੇ ਬਾਵਜੂਦ ਜਿਹੜੀ ਕਾਰਵਾਈ ਨਹੀਂ ਹੋ ਰਹੀ।
ਨਹੀਂ, ਉਹਨਾਂ ਨੇ ਜਿਹੜਾ ਬਿਆਨ ਆ, ਉਹਨਾਂ ਨੇ ਇੱਕ ਸਿੰਪਲ ਉਹ ਲਾਂਚ ਮਤਲਬ ਦਰਖਾਸਤ ਦਿੱਤੀ ਸੀ। ਉਹਨਾਂ ਨੂੰ ਹਦਾਇਤ ਕਰੀ ਗਈ ਹੈ ਵੀ ਤੁਸੀਂ ਆਪਦਾ ਜਿਹੜਾ ਬਿਆਨ ਆ ਉਹ ਸਾਨੂੰ ਤਹਿਰੀਰ ਕਰਾਓ, ਜਿਹਦੇ ਦਾ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਤੇ ਸਰ, ਜਿਹੜਾ ਪਰਚਾ ਪੋਲੀਟੀਕਲ।
ਜੋ ਵੀ ਕਾਰਵਾਈ ਆ ਉਹ MLR ਦੇ ਆਧਾਰ ਤੇ ਹੀ ਕਰੀ ਜਾਊਗੀ। ਜੋ ਵੀ MLR ਦੇ ਵਿੱਚ ਸਾਹਮਣੇ ਆਊਗਾ ਆਪਣਾ ਉਸ ਅਧੀਨ ਬਣਦੀ ਕਾਰਵਾਈ।
ਸਰ, ਉਹ ਅਸਲੇ ਦੀ ਜਾਂਚ ਕੀਤੀ ਜਾਊਗੀ ਜਿਸ ਅਸਲੇ ਤੇ ਉਹਨਾਂ ਨੇ ਫਾਇਰ ਕੀਤਾ ਵੀ ਲਾਇਸੈਂਸੀ ਹੈ?
ਹਾਂਜੀ, ਅਗਰ ਇਹ ਚੀਜ਼ ਸਾਹਮਣੇ ਆਉਂਦੀ ਹੈ ਵੀ ਉਸ ਚੀਜ਼ ਦੀ ਕੋਈ ਫਾਇਰ ਹੋਈ ਆ, ਤਾਂ ਉਸ ਦੀ ਬਿਲਕੁਲ ਜਾਂਚ ਕਰੀ ਜਾਊਗੀ, ਪਰ ਉਹਨਾਂ ਨੂੰ ਇਹਦੇ ਲਈ ਆ ਕੇ ਬਿਆਨ ਆਪਣਾ ਦੇਣਾ ਪਊਗਾ। ਉਸ ਅਧੀਨ ਆਪਾਂ ਅੱਗੇ ਕਾਰਵਾਈ ਅਮਲ 'ਚ, ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਈ ਜਾਊਗੀ।
ਸਰ, ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਜਿਹੜੀ ਉਹ ਫਾਇਰ ਕੀਤਾ ਗਿਆ ਸੀ, ਉਹ ਕੋਈ ਬੱਚੇ ਵਾਲੀ ਗੰਨ ਸੀਗੀ, ਤੇ ਤੁਹਾਨੂੰ ਨਹੀਂ ਲੱਗਦਾ ਵੀ ਉਹ ਜੇ ਬੱਚੇ ਵਾਲੀ ਗੰਨ ਸੀ, ਉਹਦੇ ਨਾਲ ਹੀ ਜਿਹੜਾ ਇਸ ਤਰੀਕੇ ਦਾ ਫਾਇਰ ਹੋਇਆ ਵਾ ਤੇ ਜ਼ਖਮ ਵੀ ਹੋਏ ਨੇ ਲੇਡੀ ਦੇ ਵੀ, ਉਹ ਕਿਤੇ ਨਾ ਕਿਤੇ ਵੀ ਉਹਨਾਂ ਨੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇ ਹਥਿਆਰ ਫੜਾਏ ਹੋਏ ਨੇ?
ਨਹੀਂ, ਅਗਰ ਇਸ ਚੀਜ਼ ਦੀ ਕੋਈ ਵੀ ਚੀਜ਼ ਸਾਹਮਣੇ ਆਉਂਦੀ ਹੈ, ਉਸਦੀ ਪੂਰੀ ਪ੍ਰੋਪਰ ਜਾਂਚ ਕਰੀ ਜਾਊਗੀ। ਲੇਕਿਨ ਉਸ ਲਈ ਮੈਂ ਤੁਹਾਨੂੰ ਫੇਰ ਦੁਹਰਾਉਣਾ ਚਾਹੂੰਗਾ ਵੀ ਜਿਹੜਾ ਇਹ ਬਿਆਨ ਆ ਵਿਕਰਮਜੀਤ ਸ਼ਰਮਾ ਅਤੇ ਉਹਨਾਂ ਦੀ ਫੈਮਿਲੀ ਅਗਰ ਆ ਕੇ ਬਿਆਨ ਲਿਖਾਊਗੀ, ਉਹ ਚੀਜ਼ਾਂ ਨੂੰ ਆਪਾਂ ਸਫਾ ਮਿਸਲ 'ਤੇ ਲੈ ਕੇ ਉਹ ਜੋ ਵੀ ਬਣਦੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਤੁਸੀਂ ਕਿਹਾ ਵੀ MRL ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾਊਗੀ, ਪਰ ਜਿਹੜੀਆਂ ਨੰਗੀਆਂ ਤਲਵਾਰਾਂ ਉਹਨਾਂ ਨੇ ਲਹਿਰਾਈਆਂ ਨੇ, ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਜਿਹੜੇ 2 ਤੋਂ 3 ਗੱਡੀਆਂ ਦੇ ਸ਼ੀਸ਼ੇ ਪੂਰੀ ਤਰ੍ਹਾਂ ਡੈਮੇਜ ਕਰ ਦਿੱਤੇ ਗਏ ਨੇ ਗੱਡੀਆਂ ਤੇ ਉਹ ਤੇ ਜਿਹਦੀ ਸੀਸੀਟੀਵੀ ਉਹ ਤੇ ਕੋਈ ਕਾਰਵਾਈ ਨਹੀਂ ਜੀ?
ਇਸ ਬਾਬਤ ਜੋ ਵੀ ਵੀਡੀਓ ਸਾਹਮਣੇ ਆ ਰਹੀ ਆ, ਉਹਨੂੰ ਵਾਚਿਆ ਜਾ ਰਿਹਾ। ਉਹ ਵੀਡੀਓ ਨੂੰ ਵਾਚ ਕੇ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਬਣਦੀ ਹੋਊਗੀ, ਉਹ ਜ਼ਰੂਰ ਹੋਊਗੀ।
ਪਰ ਸਰ, ਦੇਰੀ ਕਿਉਂ ਹੋਈ ਹੈ? ਕਿਉਂਕਿ 15-16 ਦਿਨ ਹੋ ਚੁੱਕੇ ਨੇ ਤੇ ਆਪਣੇ ਮੁੱਖ ਮੰਤਰੀ ਪੰਜਾਬ ਦੇ ਵੀ ਆਦੇਸ਼ ਨੇ ਵੀ ਜਿਹੜੇ ਅਜਿਹੀਆਂ ਘਟਨਾਵਾਂ ਨੇ ਤੇ ਨਾਲੋਂ ਨਾਲ ਜਾਂਚ ਕਰਕੇ ਜਿਹੜੀ FIR ਹੋਣੀ ਚਾਹੀਦੀ ਆ, ਕਿਉਂਕਿ ਉਹ ਧਿਰ ਦਾ ਕਹਿਣਾ ਕਿ ਸਾਡੇ ਵੱਲੋਂ ਹੀ ਦਰਖਾਸਤ ਦਿੱਤੀ ਗਈ ਹੈ, ਪਰ ਪਰਚਾ ਸਾਡੇ ਤੇ ਕੀਤਾ ਗਿਆ।
ਇਹ ਜੋ ਇੱਦਾਂ ਹੁੰਦਾ ਜੀ, ਇਹ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਆ, ਆਪਾਂ ਮੈਡੀਕਲ ਓਪੀਨੀਅਨ 'ਤੇ ਬਾਹਰ ਨਹੀਂ ਜਾ ਸਕਦੇ ਹੁੰਦੇ।
ਹੂੰ।
ਜਿਵੇਂ ਜੋ ਵੀ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜੋ MLR ਦੇ ਵਿੱਚ ਸੀਗਾ, ਪਹਿਲਾਂ ਜਿਹੜੀਆਂ ਸੱਟਾਂ ਸੀਗੀਆਂ, ਪਹਿਲਾਂ ਸਿਰਫ ਡਾਇਰੀ ਐਂਟਰੀ ਹੀ ਹੋਈ ਸੀ, ਕਿਉਂਕਿ ਉਹ ਜਿਹੜੇ ਦੋ ਸੱਟਾਂ ਸੀਗੀਆਂ ਉਹ ਉਹਨਾਂ ਓਪੀਨੀਅਨ, ਮੈਡੀਕਲ ਓਪੀਨੀਅਨ ਲਈ ਰੱਖੀਆਂ ਗਈਆਂ ਸੀਗੀਆਂ। ਕਿਉਂਕਿ ਉਹਨਾਂ ਦਾ ਓਪੀਨੀਅਨ ਲੇਟ ਆਇਆ, ਇਸ ਕਰਕੇ ਉਹਦੀ ਵਿੱਚ FIR launch ਦੇ ਵਿੱਚ ਉਸ ਦੇਰੀ ਆਈ।
ਠੀਕ ਹੈ, thank you.
Thank you.